ਨਿਹੰਗ ਵੱਲੋਂ ਸ਼ਰਾਬ ਪੀ ਕੇ ਗਰੀਬ ਪ੍ਰਵਾਸੀ ਵੱਲੋਂ ਲਾਈ ਛਤਰੀ ਦੀ ਦੁਕਾਨ ਦੀ ਕੀਤੀ ਭੰਨ ਤੋੜ। ਅੱਜ ਪਿੰਡ ਮਾਨਖੇੜੀ ਕੋਲ ਇੱਕ ਨਿਹੰਗ ਤੇਪੁਰ ਥਾਣਾ ਮੋਰਿੰਡਾ ਦਾ ਰਹਿਣ ਵਾਲਾ ਹੈ। ਉਸ ਵੱਲੋਂ ਤਕਰੀਬਨ ਦੋ ਮਹੀਨੇ ਤੋਂ ਸਰਦਈ ਬਣਾਉਣ ਦੀ ਦੁਕਾਨ ਚਲਾਈ ਜਾ ਰਹੀ ਸੀ। ਉਸ ਦੀ ਦੁਕਾਨ ਕੋਲ ਇੱਕ ਪ੍ਰਵਾਸੀ ਵਿਅਕਤੀ ਨੇ ਆਪਣੀ ਛਤਰੀਆਂ ਵੇਚਣ ਲਈ ਦੁਕਾਨ ਲਾਈ ਸੀ, ਪਰ ਅਚਾਨਕ ਨਿਹੰਗ ਵੱਲੋਂ ਜਿਸ ਨੇ ਸ਼ਰਾਬ ਪੀਤੀ ਹੋਈ ਸੀ ਉਸ ਉੱਪਰ ਅਚਾਨਕ ਹਮਲਾ ਕਰ ਦਿੱਤਾ ਗਿਆ, ਜਿਸ ਨਾਲ ਉਸ ਪ੍ਰਵਾਸੀ ਦੀਆਂ ਛਤਰੀਆਂ ਨੁਕਸਾਨੀਆਂ ਗਈਆਂ। ਬਾਅਦ ਵਿੱਚ ਰਾਹਗੀਰਾਂ ਨੇ ਉਸ ਨਿਹੰਗ ਨੂੰ ਕਾਬੂ ਕੀਤਾ ਅਤੇ ਮੋਰਿੰਡਾ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ।
ਤੇਰਾ ਕੰਮ ਠੀਕ ਹੈ, ਮੈਂ ਚਲੇ ਚੁੱਪ ਕਰ।
ਡੰਡੀ ਫੜ ਬਾਬਾ।
ਆਪਣਾ ਚੱਕਰ ਨਹੀਂ ਸੀ, ਕੱਲ ਨੂੰ ਸਾਰੇ ਪਿੰਡ ਦਾ ਇਕੱਠ ਹੋਣਾ ਉਰੇ।
ਹਾਂ ਨਾ, ਸਹੀ ਗੱਲ ਹੈ, ਸਹੀ ਗੱਲ ਹੈ।
ਅਸੀਂ ਦਾਰੂ ਪੀ ਕੇ ਨਹੀਂ ਭਾਈ ਇਹ ਕੰਮ ਹੋ ਜੋ ਮਰਜ਼ੀ ਹੋ ਜਵੇ।
ਇੱਕ ਬਾਬਾ ਜੀ।
ਦਾਰੂ ਪੀਣੀ ਗਲਤ ਹੈ ਜੀ ਬਹੁਤ।
ਨਾ ਜੀ, ਅਸੀਂ ਉਰੇ ਰੱਖਣੇ ਹੀ ਨਹੀਂ।
ਹਾਂ, ਅਸੀਂ ਗੁਰੂ ਦੇ ਬਾਣੇ ਦੀ ਇੱਜ਼ਤ ਕਰਕੇ ਤੇਰੇ ਪਰ ਹੱਥ ਨਹੀਂ ਚੱਕਿਆ, ਤੈਨੂੰ ਕੁਝ ਨਹੀਂ ਕਿਹਾ ਹੈਗਾ।
ਆਉਣਾ ਇਹਨੂੰ ਫੇਰ ਫੜਨਾ ਸੀ ਅਸੀਂ, ਠੇਕੇ ਮੂਹਰੇ ਤੇ ਵੀ ਫੜਨਾ ਇਹ। ਤੇ ਦਾਰੂ ਪੀ ਕੇ ਠੇਕੇ ਤੋਂ ਦਾਰੂ ਲੈ ਕੇ ਆਉਂਦਾ, ਇਹਦੀ ਮੂਵੀ ਬਣਾ ਕੇ ਪਾਉਂਗੇ।
ਠੀਕ ਆ ਬਾਬਾ ਜੀ।
ਸਾਰਾ ਕੁਝ ਕਰੂੰਗੇ ਇਹਦੇ ਨਾਲ ਵੀ।
ਇਹਦੇ ਨਾਲ ਹੁਣ ਪਿੱਛੇ
ਬਕਾਇਦਾ ਤੇਰੇ ਇੱਕ ਤੇਰੇ ਕਰਕੇ ਸਾਰੇ ਪੰਥ ਦੀ ਬਦਨਾਮੀ ਹੁੰਦੀ ਆ।
ਗਰੀਬ ਨਾਲ ਧੱਕਾ ਕਰਿਆ।
ਗੁਰੂ ਦੇ ਬਾਣੇ ਨੂੰ ਬਦਨਾਮ ਕਰਨੇ ਨਾਲ ਤੇ ਇਹਨੂੰ ਖੋਲ ਦੇ ਕਿਆ ਫਾਇਦਾ ਹੈ?
ਬਾਬਾ ਜੀ ਠੀਕ ਆ, ਧੰਨਵਾਦ।
ਹੁਣ ਦਾਰੂ ਪੀ ਕੇ ਉੱਠ ਨਹੀਂ ਹੋ ਰਿਹਾ ਇਹਦਾ ਇਹਤੇ।
ਮੈਂ ਆਪੇ ਆਪੇ ਜਮ ਜਮ ਸਹੀ ਹੋ ਗਿਆ, ਮੈਂ ਆਪੇ ਬਾਬਾ ਜੀ।
ਜਿਹੜੇ ਤੁਹਾਡਾ ਪਿੰਡ ਆਪਣੇ ਪਿੰਡਾਂ ਦੇ।
ਯਾਰ ਕੱਲ ਕਿਆ ਹੋਇਆ, ਅੱਜ ਕਿਆ ਹੋ ਰਿਹਾ ਬਾਈ? ਠੇਕੇ ਤੋਂ ਆਂਡੇ ਵੀ ਤੁਸੀਂ ਮੰਗਾਉਣੇ ਹੋ?
ਸਾਰਾ ਕੁਝ ਕੁਝ ਨਹੀਂ ਛੱਡਦੇ ਜੀ।
ਠੇਕੇ ਵਾਲੇ
ਇਹ ਸਿਰਫ ਸਾਰਾ ਕੁਝ ਕਰਦੇ ਨਹੀਂ, ਕੁਝ ਨਹੀਂ ਛੱਡਦੇ।
ਉਹ ਬਾਈ ਸਭ ਕੁਝ ਕਰਦਾ ਆ।
ਇਹ ਇਹ ਕਲੰਕ ਹੈ ਜੀ, ਇਹ ਬਾਣਾ ਨਹੀਂ ਚਾਹੀਦਾ ਇਹਨਾਂ ਨੂੰ ਪਾਉਣਾ।
ਇਹ ਜਥੇਦਾਰਾਂ ਨੇ ਹੋਰ ਨੇ ਇਹਦੇ ਜੁੱਤੀਆਂ ਮਾਰ ਕੇ ਇਹਦੇ ਬਾਣਾ ਲੁਹਾਤਾ ਤਾਂ ਇਹ ਤਾਂ ਮਿੰਤ
ਨਹੀਂ ਬੁਲਾਓ ਜੀ, ਤੁਸੀਂ ਆਪਣਾ ਕਿਸੇ ਨਾਲ ਕੰਟੈਕਟ ਕਰੋ ਕਿਸੇ ਉਹਦੇ ਨਾਲ।
ਬਾਈ ਇਹਨੇ ਫਰਲਾ ਲਿਆ ਦੁਬਾਰਾ।
ਇਹ ਬਹੁਤ ਚੰਗਾ ਪ੍ਰਚਾਰ ਕਰਿਆ ਆਹ ਅੱਜ ਦੇਖ ਲਓ ਕਿਆ ਕਿਆ ਇਹਦਾ ਕਰੈਕਟਰ, ਆ ਇਹਦਾ ਕਰੈਕਟਰ ਦੇਖ ਲਓ।
ਤੇ ਵੀਹ ਬੰਦਿਆਂ ਨੂੰ ਰੁਜ਼ਗਾਰ ਮਿਲਿਆ ਹੋਇਆ ਤਾਂ ਉਹ ਪਟਾਤਾ।
ਪੰਜਾਹ ਬੰਦੇ
ਉਹ ਬਾਬਾ ਜੀ ਚੰਗੀ ਗੱਲ ਨਹੀਂ, ਸਾਡੀਆਂ ਦੋਸਤੀਆਂ ਨਿਹੰਗ ਸਿੰਘਾਂ ਨਾਲ ਸਾਨੂੰ ਇੱਜ਼ਤ ਨਾਲ ਮਿਲਦੇ ਮੈਂ ਜਲੂਸ ਕੱਢਿਆ, ਇਹਦਾ ਮੁੱਲ ਤਾਂ ਨਹੀਂ ਕੋਈ।
ਬਾਬਾ ਜੀ ਦੇ ਦੇ ਦੇਣਾ। ਉਹ ਬਾਬਾ ਜੀ ਦੇ ਦੇਣਾ ਮੈਂ।
ਤੇਰਾ ਮੇਰਾ ਨਹੀਂ ਹੈਗਾ, ਇਹ ਤੇਰਾ ਮੇਰਾ ਨਹੀਂ ਹੈਗਾ।
ਸਿੱਖ ਕੌਮ ਦਾ ਜਲੂਸ
ਇਹਦਾ ਬਾਈਕਾਟ ਕਰੋ।
ਜਲੂਸ ਕੱਢਦੇ ਇਹ।
ਡੰਡਾ ਡੇਰਾ ਚੱਕ ਦੇ ਨਾਲੇ।
ਮੈਂ ਕਹਿੰਦਾ ਜਿਹੜੇ ਗਿਆਨੀ ਤੇ ਉਹਨਾਂ ਦਾ ਬਚਣੇ ਬਾਣਾ ਉੱਠ ਕੇ ਮੇਰਾ ਸਭ ਤੋਂ ਵੱਧ ਜਲੂਸ ਇਹਨੇ ਕੱਢਿਆ। ਮੈਂ ਆਪ ਖੁਦ ਦੇਖਿਆ ਨੂੰ ਇਹ ਤੋੜਦਾ ਸੀਗਾ ਛਤਰੀਆਂ, ਅਸੀਂ ਰੋਕ ਕੇ ਚਾਰ ਪੰਜ ਬੰਦੇ ਨੂੰ ਕਿਹਾ ਬਾਈ ਰਹਿਣ ਦੇ, ਫਿਰ ਵੀ ਹਟਿਆ ਨਹੀਂ ਇਹ ਬੰਦਾ। ਇਹਨੇ ਕੋਈ ਨਸ਼ਾ ਵੀ ਕਰਿਆ ਹੋਇਆ, ਇਹ ਚੈੱਕ ਕਰਾਓ, ਮੈਡੀਕਲ ਕਰਾਉਣਾ ਚਾਹੀਦਾ ਇਸ ਬੰਦੇ ਦਾ।
ਇਹਨਾਂ ਨਾਲ ਗੱਲ ਕਰ।
ਕਿਹਨੇ ਪੀਤੀ ਆ? ਰਵਿੰਦਰ।
ਉਹਨਾਂ ਦਾ ਦੋਸ਼ ਆ, ਉਹਨਾਂ ਨੂੰ ਗੱਲ ਕਰ, ਮੇਰੇ ਨਾਲ ਨਹੀਂ ਗੱਲ ਕਰਨੀ ਤੈਂ, ਮੇਰੇ ਨਾਲ ਨਾ ਗੱਲ ਕਰ।
ਹੈ ਚੰਗੀ ਗੱਲ।
ਤੂੰ ਮੇਰੇ ਨਾਲ ਗੱਲ ਨਾ ਕਰ, ਤੂੰ ਇਹਨਾਂ ਨਾਲ ਗੱਲ ਕਰ।
ਇਹ ਜੀ ਯੂਪੀ ਤੋਂ ਬੰਦੇ ਆ ਕੇ ਛਤਰੀਆਂ ਦੀ ਇਹਨਾਂ ਨੇ ਉਹਦੇ ਆਪਣੀ ਦੁਕਾਨ ਲਾਈ ਹੋਈ ਸੀ। ਇਹਦੇ ਨਾਲ ਨਸੀਬ ਨੇ ਫਤਿਹਪੁਰੀਏ ਨੇ ਆਪਣੀ ਸਰਦਈ ਦੀ ਦੁਕਾਨ ਲਾਈ ਹੋਈ ਸੀ। ਉਹਨੇ ਨਸ਼ੇ ਦਾਰੂ ਪੀ ਕੇ ਇਹਨਾਂ ਦੀਆਂ ਸਾਰੀਆਂ ਛਤਰੀਆਂ ਵੱਢ ਦਿੱਤੀਆਂ ਗਰੀਬਾਂ ਦੀਆਂ। ਇਹਨਾਂ ਮਗਰ ਕਿਰਪਾਨਾਂ ਲੈ ਕੇ ਦੌੜੇ। ਉਰੇ ਪਿੰਡ ਪਬਲਿਕ ਇਕੱਠੀ ਹੋਈ, ਨਸੀਬ ਸਿੰਘ ਨੂੰ ਸਮਝਾਇਆ, ਉਹ ਨਹੀਂ ਸਮਝ ਰਿਹਾ ਜੀ ਕਿਸੇ ਦੀ ਗੱਲ ਜੀ। ਉਹਨੇ ਦਾਰੂ ਬਹੁਤ ਜ਼ਿਆਦਾ ਪੀਤੀ ਹੋਈ ਆ। ਅਸੀਂ ਨਿਹੰਗ ਜਥੇਬੰਦੀਆਂ ਨੂੰ ਕਹਿਣਾ ਚਾਹੁੰਦੇ ਆ ਕਿ ਇਹ ਥੋੜਾ ਬਾਣਾ ਪਾ ਕੇ ਇਹ ਗਲਤ ਕੰਮ ਕਰਦੇ ਨੇ। ਇਹ ਬਦਨਾਮ ਨਿਹੰਗ ਸਿੰਘਾਂ ਜਥੇਬੰਦੀਆਂ ਹੁੰਦੀਆਂ ਨੇ। ਇਹਦਾ ਨਾਮ ਨਸੀਬ ਸਿੰਘ ਹੈ, ਪਿੰਡ ਇਹਦਾ ਫਤਿਹਪੁਰ ਹੈ। ਇਹਦੇ ਪਰ ਤੁਸੀਂ ਕੋਈ ਐਕਸ਼ਨ ਲਓ ਕਿ ਸਮਾਜ ਦੇ ਵਿੱਚ ਇੱਕ ਨਿਹੰਗਾਂ ਦਾ ਕਿ ਆਪਣਾ ਸਹੀ ਹੋਵੇ ਕਿ ਇਹ ਜਿਹੇ ਗਲਤ ਬੰਦੇ ਪੂਰੀ ਕੌਮ ਨੂੰ ਬਦਨਾਮ ਕਰ ਰਹੇ, ਸਿੱਖ ਧਰਮ ਨੂੰ ਬਦਨਾਮ ਕਰ ਰਹੇ ਆ। ਇਹ ਹਾਂ ਜੀ, ਇਹ ਜਿਹੜੀ ਵਾਰਦਾਤ ਹੋਈ ਹੈ ਇਹ ਪਿੰਡ ਮੜੌਲੀ ਦੇ ਕੋਲ ਹੋਈ ਹੈ ਜੀ, ਸੜਕ ਦੇ ਉੱਪਰ, ਠੀਕ ਹੈ ਜੀ। ਇਹਨੂੰ ਮੋਰਿੰਡਾ ਜ਼ਿਲ੍ਹਾ, ਸ਼ਹਿਰ ਮੋਰਿੰਡਾ ਪੈਂਦਾ ਜੀ, ਜ਼ਿਲ੍ਹਾ ਰੋਪੜ ਹੈ ਜੀ, ਠੀਕ ਹੈ ਜੀ, ਇੰਜਲ ਵਰਲਡ ਸਕੂਲ ਦੇ ਸਾਹਮਣੇ ਜੀ। ਇਹ ਸਾਰੇ ਬੰਦੇ ਉਰੇ ਨਸੀਬ ਸਿੰਘ ਨੂੰ ਕਾਬੂ ਕਰਨੇ ਵਾਲੇ ਤੇ ਬਹੁਤ ਮੁਸ਼ਕਿਲ ਦੇ ਨਾਲ ਕਾਬੂ ਕਰਕੇ ਹੁਣ ਪੁਲਿਸ ਨੂੰ ਅਰੈਸਟ ਕਰਵਾਇਆ ਗਿਆ। ਉਹ ਕਹਿੰਦਾ ਮੈਂ ਦਾਰੂ ਪੀਣੇ ਤੇ ਨਹੀਂ ਉਹ ਹਟ ਰਿਹਾ, ਰੋਜ਼ ਠੇਕੇ ਤੇ ਦਾਰੂ ਪੀਂਦਾ ਜੀ। ਅਸੀਂ ਬੇਨਤੀ ਕਰਦੇ ਹਾਂ ਜਥੇਬੰਦੀਆਂ ਨੂੰ ਕਿ ਇਹਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਇਹ ਸਿੱਖ ਕੌਮ ਦੀ ਬਦਨਾਮੀ ਕਰ ਰਿਹਾ, ਇਹਨੂੰ ਮਾੜਾ ਇਹਦਾ ਕੋਈ ਵਿਚਾਰ ਕਰਕੇ ਇਹਦੇ 'ਤੇ ਕਾਰਵਾਈ ਕਰੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ। ਲੁਧਿਆਣਾ ਚੰਡੀਗੜ੍ਹ ਰੋਡ ਦੇ ਉੱਤੇ ਮੰਦਭਾਗਾ ਹਰਕਤ ਹੋਈ ਹੈ, ਇੱਕ ਨਿਹੰਗ ਸਿੰਘ ਵੱਲੋਂ ਕੀਤੀ ਗਈ ਹੈ। ਅਸੀਂ ਰਾਹਗੀਰ, ਜਿਹਦੇ ਵਿੱਚ ਪਦਵੰਤੇ ਸੱਜਣ ਸਰਦਾਰ ਮਲਕੀਤ ਸਿੰਘ ਰੌਣੀ, ਅਸੀਂ ਸਾਰੇ ਇਕੱਠੇ ਹੋ ਕੇ ਇੱਥੇ ਪਹੁੰਚੇ, ਉਹਦਾ ਨਿਪਟਾਰਾ ਕਰਦੇ ਹਾਂ, ਉਸ ਗਰੀਬ ਵੱਲ ਦੇਖਦੇ ਹਾਂ। ਸਭ ਨੇ ਜੋ ਤਿਲ ਫੁੱਲ ਹੋਇਆ, ਜਿਸ ਵਿੱਚ ਮਲਕੀਤ ਸਿੰਘ ਰੌਣੀ ਨੇ ਪੰਜ ਸੌ ਰੁਪਇਆ ਤੇ ਬਾਕੀਆਂ ਨੇ ਸੌ ਸੌ ਰੁਪਇਆ ਇਕੱਠਾ ਕਰਕੇ ਬਾਰਾਂ ਸੌ ਰੁਪਇਆ ਇਸ ਬੱਚੇ ਨੂੰ ਦਿੱਤਾ, ਜਿਹਦਾ ਨੁਕਸਾਨ ਹੁੰਦਾ ਕੁਝ ਥੋੜਾ ਬਹੁਤਾ ਇਹ ਜਰ ਲੇਗਾ, ਕੁਝ ਸੰਗਤ ਨੇ ਜਰ ਲਿਆ। ਸਿਰਫ ਇਹ ਕੰਮ ਤਾਂ ਕੀਤਾ ਸੰਗਤ ਨੇ ਕਿ ਸਿੱਖ ਕੌਮ ਦੀ ਬਦਨਾਮੀ ਹੈ।
ਤੇ ਇਸ ਬੰਦੇ ਨੇ ਨਿਹੰਗ ਨੇ ਸ਼ਰਾਬ ਵੀ ਪੀਤੀ।
ਨਿਹੰਗ ਸਿੰਘ ਖੁਦ ਕਹਿੰਦਾ, ਖੁਦ ਤੁਹਾਡੀ ਵੀਡੀਓ 'ਚ ਕੈਦ ਹੈ ਕਿ ਇਹਨਾਂ ਤੇ ਗਲਤੀ ਹੋਈ ਹੈ, ਇਹਨਾਂ ਨੇ ਸ਼ਰਾਬ ਪੀਤੀ ਹੈ, ਪਰ ਬਾਣਾ ਪਾ ਕੇ ਸ਼ਰਾਬ ਪੀਣੀ ਮੈਂ ਇਹਨੂੰ ਗਲਤੀ ਨਹੀਂ ਕਹਿੰਦਾ, ਇਹ ਮਸਤੀ ਹੈ। ਮੈਂ ਇਹੀ ਬੇਨਤੀ ਕਰਦਾ ਮੈਂ ਇਹੀ ਬੇਨਤੀ ਕਰਦਾ ਬੁੱਢਾ ਦਲ ਮੁਖੀ ਸਾਹਿਬ ਨੂੰ ਕਿ ਇਹਨਾਂ ਤੇ ਨੱਥ ਪਾਓ। ਪਰਿਵਾਰ 'ਚ ਵੀ ਬੰਦਾ ਗਲਤ ਆ ਜਾਂਦਾ, ਬੱਚਾ ਗਲਤ ਜੰਮ ਪੈਂਦਾ, ਪਰ ਇਹਨਾਂ ਤੇ ਨੱਥ ਪਾਓ ਤਾਂ ਕਿ ਮੱਦਭਾਗੀਆਂ ਭਾਗੀਆਂ ਹਰਕਤਾਂ ਨੂੰ ਰੋਕਿਆ ਜਾਵੇ। ਅਸੀਂ ਇਹ ਉਧਰੋਂ ਮੋਟਰਸਾਈਕਲ ਤੇ ਆਏ, ਅੱਗੇ ਦੂਸਰਾ ਕੋਈ ਮੁੰਡਾ ਮੋਟਰਸਾਈਕਲ ਚਲਾਉਂਦਾ ਸੀ, ਇਹ ਪਿੱਛੇ ਬੈਠੇ ਸੀ। ਉੱਥੋਂ ਇਹਨਾਂ ਨੇ ਇੱਕ ਜਕਾਰਾ ਛੱਡਿਆ ਤਾਂ ਅਗਲੇ ਪੰਜ ਚਾਰ ਮਿੰਟ ਦੇ ਵਿੱਚ ਅਸੀਂ ਸੀਨ ਦੇਖਿਆ ਕਿ ਇਹਨਾਂ ਦੇ ਹੱਥ ਦੇ ਵਿੱਚ ਡੰਡਾ ਤੇ ਛਤਰੀਆਂ ਤੋੜਨੀਆਂ ਸ਼ੁਰੂ ਕਰੀਆਂ ਤੇ ਉਹ ਮੁੰਡੇ ਨੂੰ ਕੁੱਟਦਾ। ਮੈਂ ਉੱਥੋਂ ਉੱਠ ਗਿਆ, ਜਦੋਂ ਮੈਂ ਆਵਾਜ਼ ਮਾਰੀ ਦੁਬਾਰਾ ਫੇਰ ਛਤਰੀਆਂ ਤੋੜ ਕੇ ਜਦੋਂ ਦੇਖਿਆ ਪੰਜ ਚਾਰ ਜਣੇ ਇੱਥੇ ਨੰਗੀ ਕਿਰਪਾਨ ਚੱਕ ਕੇ ਖੜਾ ਹੋ ਗਿਆ। ਤੇ ਜਦੋਂ ਮੈਂ ਲੋਕਾਂ ਨੂੰ ਰੋਕ ਲਿਆ, ਲੋਕ ਰੁਕ ਗਏ ਵੀ ਹੁਣ ਜ਼ਿਆਦਾ ਇਕੱਠ ਹੋ ਗਿਆ, ਇਕੱਠ ਹੋ ਕੇ ਫੇਰ ਧੀਮਾ ਹੋਇਆ ਕਿਰਪਾਨ ਲੈ ਕੇ।
ਜਦੋਂ ਜਦੋਂ ਇਹ ਦੇਖਿਆ ਲੋਕ ਵੱਧ ਗਏ, ਜਦੋਂ ਅਸੀਂ ਧਾਰ ਲਈ ਕਿ ਨਹੀਂ ਜਾਣ ਦੇਣਾ। ਇੱਥੇ ਮੁੰਡਾ ਖੜਾ ਹੋਣਾ, ਸ਼ਾਇਦ ਚਲੇ ਗਿਆ ਇੱਕ ਵਿਚਾਰਾ, ਉਹ ਨਾਲ ਹੋਇਆ ਮੇਰੇ ਪਿੱਛੇ ਖੜਾ ਮੁੰਡਾ ਪਰਨਾ ਮੁੜ ਕੇ ਰੱਖੀ, ਤਾਂ ਜਾ ਕੇ ਇਹਨਾਂ ਨੂੰ ਘੇਰ ਕੇ ਇਹਨੂੰ ਖੜਾਇਆ। ਇਹ ਮੈਂ ਬੇਨਤੀ ਕਰਦਾ, ਸਾਡੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਮੈਂ, ਇਹਦੇ ਸਾਡਾ ਘਟਾਓ ਹੈ। ਜਿੱਥੇ ਅਸੀਂ ਕਿਤੇ ਪਰਸੋਂ ਵੀ ਅਸੀਂ ਇੱਕ ਮੰਗ ਪੱਤਰ ਦੇਣ ਗਏ ਸੀ, ਮੈਂ ਆਪਣੇ ਸਾਥੀਆਂ ਨੂੰ ਪਹਿਲਾਂ ਗੱਲ ਕਹੀ ਡੀਸੀ ਸਾਹਿਬ ਦਫ਼ਤਰ ਮੂਹਰੇ ਕਿ ਤੁਸੀਂ ਦੋ ਨਿਹੰਗ ਸਿੰਘ ਨਾਲ ਲੈ ਕੇ ਤੁਹਾਡਾ ਘਟਾਏ, ਮੇਰਾ ਐਕਸਪੀਰੀਅੰਸ ਹੈ ਘਟਾਏ ਇਸ ਚੀਜ਼ 'ਚ। ਉੱਥੇ ਡੀਸੀ ਸਾਹਿਬ ਦੇ ਦਫ਼ਤਰ ਮੂਹਰੇ ਸ਼ਾਂਤਮਈ ਢੰਗ ਨਾਲ ਅਸੀਂ ਮੰਗ ਪੱਤਰ ਦੇ ਰਹੇ ਹਾਂ ਤੇ ਉਹਨੇ ਜਕਾਰੇ ਛੱਡਣੇ ਸ਼ੁਰੂ ਕਰਤੇ। ਇੱਕ ਪਾਸੇ ਕੱਲ ਇਸ ਬੰਦੇ ਦੀ ਫੋਟੋ ਹੈ ਜਿੱਥੇ ਇਹਨੇ ਜਾ ਕੇ ਫਿਲਮ ਰੋਕੀ ਹੈ ਤੇ ਅੱਜ ਆਪਣਾ ਜਲੂਸ ਕਢਾਉਣ ਲੱਗਿਆ ਹੋਇਆ। ਮੈਂ ਬੁੱਢਾ ਦਲ ਨੂੰ ਇੱਕ ਬੇਨਤੀ ਕਰਦਾ, ਟੋਲ ਪਲਾਜ਼ੇ ਇਹਨਾਂ ਦੇ ਮਾਫ। ਅਸੀਂ ਅਠਾਈ ਅਠਾਈ ਸਾਲ ਫੌਜ ਦੀਆਂ ਨੌਕਰੀ ਕਰਕੇ ਆ ਸਾਡੀ, ਮੈਂ ਨਹੀਂ ਕਹਿੰਦਾ ਬੁੱਢਾ ਦਲ ਮਾੜਾ, ਲੇਕਿਨ ਬੁੱਢਾ ਦਲ ਦੇ ਵਿੱਚ ਜਿਹੜੇ ਮੈਂਬਰ ਚਲੇ ਗਏ ਉਹਨਾਂ ਨੂੰ ਆਪਣੀ ਔਕਾਤ 'ਚ ਰਹਿਣਾ ਚਾਹੀਦਾ। ਮੈਂ ਬੇਨਤੀ ਕਰਦਾ ਕਿ ਪ੍ਰਸ਼ਾਸਨ ਨੂੰ, ਕਿ ਬੁੱਢਾ ਦਲ ਨੂੰ, ਉਹਨਾਂ ਦੇ ਮੁਖੀਆਂ ਨੂੰ ਬੁਲਾ ਕੇ ਇਹ ਬੇਨਤੀ ਕਰਨ ਕਿ ਇਹਨਾਂ ਤੇ ਕੰਟਰੋਲ ਕਰੋ। ਮੈਂ ਕਿਸੇ ਕਹਿੰਦਾ ਨਹੀਂ ਕਿ ਬਾਣਾ ਮਾੜਾ, ਲੇਕਿਨ ਬਾਣਾ ਪਾ ਕੇ ਉਹਦਾ ਸਤਿਕਾਰ ਕਰਾਉਣਾ ਆਪਣੇ ਹੱਥ 'ਚ ਆਦਮੀ ਦੇ ਹੱਕ ਹੈ। ਇੱਥੇ ਜੇ ਨਾ ਬਹੁਤਾ ਮੁਲਕ ਇਕੱਠਾ ਹੁੰਦਾ, ਇੱਕ ਦੋ ਬੰਦੇ ਆ ਜਾਂਦੇ, ਸ਼ਾਇਦ ਇਹ ਕਿਰਪਾਨ ਨਾਲ ਕਿਸੇ ਦਾ ਗੁੱਟ ਲਾਹੁੰਦਾ, ਕਿਸੇ ਦੀ ਬਾਂਹ ਲਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਈ ਇੱਥੇ ਇੱਕ ਫਤਿਹਪੁਰ ਦਾ ਏ ਨਿਹੰਗਾਂ ਸਿੰਘ ਨਿਹੰਗ ਸਿੰਘਾਂ ਦਾ ਬਾਣਾ ਪਾਇਆ ਹੋਇਆ ਬੰਦੇ ਨੇ, ਇਹ ਪੰਥ ਚੋਂ ਛਿੱਕਿਆ ਹੋਇਆ ਤੇ ਇਹਨੂੰ ਕਿਸੇ ਨਿਹੰਗ ਸਿੰਘ ਨੇ ਜਥੇਬੰਦੀ ਵਾਲਿਆਂ ਦੀ ਨਿਹੰਗਾਂ ਦੀ ਕਰਕੇ ਮਿੰਨਤ ਇਹਨੂੰ ਦੁਬਾਰਾ ਫਰਲਾ ਦਵਾਇਆ ਵੀ ਅੱਗੇ ਤੋਂ ਗਲਤੀ ਨਹੀਂ ਕਰਦਾ। ਇਹ ਪਹਿਲਾਂ ਬਹੁਤ ਗਲਤੀਆਂ ਕਰਦਾ ਰਿਹਾ, ਪਹਿਲਾਂ ਵੀ ਇਹ ਮਤਲਬ ਕਰੈਤਾਂ ਕਰੈਤਾਂ ਕਰਦਾ ਰਿਹਾ ਜੀ। ਪਹਿਲਾਂ ਵੀ ਇਹ ਸ਼ਰਾਬ ਪੀਣ ਦਾ ਆਦੀ ਹੈ, ਬਾਣਾ ਪਾ ਕੇ ਹੁਣ ਵੀ ਸ਼ਰਾਬ ਪੀਤੀ ਹੋਈ ਹੈ ਇਹਦੀ। ਸਾਡੇ ਪਿੰਡ ਦੇ ਬਹੁਤ ਬੰਦਿਆਂ ਨੇ ਇਹਨੂੰ ਕਈ ਵਾਰ ਟੋਕ ਵੀ ਲਿਆ ਵੀ ਬਾਬਾ ਜੀ ਤੂੰ ਬਾਣਾ ਪਾ ਕੇ ਠੇਕੇ ਤੇ ਨਾ ਜਾਇਆ ਕਰ, ਪਰ ਇਹ ਆਪਣੀਆਂ ਆਦਤਾਂ ਤੇ ਮਜਬੂਰ ਹੈ, ਇਹ ਜਾਣੇ ਤੇ ਹਟਦਾ ਨਹੀਂ ਹੈਗਾ। ਸਾਡੇ ਪਿੰਡ ਦੇ ਜਾਂ ਇੱਥੇ ਜਿੰਨੇ ਵੀ ਗੁਰਸਿੱਖ ਆਏ ਹੋਏ ਆ, ਉਹ ਸਿਰਫ ਬਾਣੇ ਦੀ ਇੱਜ਼ਤ ਕਰਦੇ ਆ, ਇਹਦੇ ਤਾਂ ਰਿਪੇਅਰ ਨਹੀਂ ਕਰੀ, ਨਹੀਂ ਇਹਦੀ ਰਿਪੇਅਰ ਵੀ ਹੋ ਜਾਣੀ ਸੀ। ਪਰ ਅਸੀਂ ਬੇਨਤੀ ਕਰਦੇ ਹਾਂ ਜੇ ਸਾਡੀ ਕੋਈ ਜਥੇਬੰਦੀਆਂ ਦੇ ਜਾਂ ਸ਼੍ਰੋਮਣੀ ਕਮੇਟੀ ਮੈਂਬਰ ਜਾਂ ਕੋਈ ਸੁਣਦਾ ਹੋਵੇ, ਇਹਦਾ ਕੋਈ ਹੱਲ ਕਰਿਆ ਜਾਵੇ ਜੀ। ਇਹਦੇ ਇਸ ਇੱਕ ਬੰਦੇ ਕਰਕੇ ਸਾਰੇ ਨਿਹੰਗ ਸਿੰਘਾਂ ਪਰ ਇੱਕ ਦਾਗ ਲੱਗ ਰਿਹਾ ਜੀ, ਇਹਦਾ ਹੱਲ ਕੀਤਾ ਜਾਵੇ। ਇਹਦੀ ਸ਼੍ਰੀ ਸਾਹਿਬ ਲੁਹਾ ਕੇ ਇਹਨੂੰ ਬਾਣਾ ਇਹਦਾ ਖਲਾਇਆ ਜਾਵੇ ਜੀ। ਇਹਦੀ ਦੁਕਾਨ ਦਕੂਨ ਇੱਥੇ ਤੇ ਬੰਦ ਕਰਾ ਕੇ ਇਹਨੂੰ ਕੋਈ ਹੋਰ ਦਿਹਾੜੀ ਮਜ਼ਦੂਰੀ ਦਾ ਕੰਮ ਦਵਾਇਆ ਜਾਵੇ, ਤਾਂ ਕਿ ਉਰੇ ਨਿਹੰਗ ਸਿੰਘਾਂ ਦੀ, ਗੁਰਸਿੱਖ ਬੰਦਿਆਂ ਦੀ ਜਿਹੜੀ ਛਾਪ ਛਾਇਆ ਉਹ ਬਣੀ ਰਹੇ। ਬਸ ਸਾਡੀ ਤਾਂ ਇੰਨੀ ਓ ਬੇਨਤੀ ਹੈ ਜੀ।
ਸਿੰਘ ਨੇ ਕੀਤਾ ਕੰਮ ਬਹੁਤ ਗਲਤ ਕੰਮ ਕਰਿਆ, ਜਿਹਦੇ ਵਿੱਚ ਆ ਬਾਣਾ ਪਾ ਕੇ ਸ਼ਰਾਬ ਪੀਂਦਾ ਤੇ ਸਿੱਖ ਧਰਮ ਦੀ ਇਹ ਬਦਨਾਮੀ ਹੈ।
ਤੇ ਹੁਣ ਇਹਨਾਂ ਦਾਰੂ ਪੀਤੀ ਵੀ ਹੈ ਨਾ?
ਹਾਂ, ਦਾਰੂ ਪੀਤੀ ਹੋਈ ਹੈ।
ਕਕਾਰਾਂ ਦੀ
ਉਹਦੇ ਬਾਅਦ ਬਾਣਾ ਕਰਾਇਆ ਜਾਵੇ ਤੇ ਉਹਦੇ ਵਿਚਾਰੇ ਵੀਹ ਛਾਤਰੀਆਂ
ਬਾਣਾ ਬਦਨਾਮ ਹੋ ਰਿਹਾ ਜੀ।
ਕਕਾਰਾਂ ਦੀ ਬੇਅਦਬੀ ਕਰਦਾ ਜੀ, ਇਹਦੇ ਕਕਾਰ ਖਲਾਏ ਜਾਣ ਇਹ ਬੰਦੇ ਦੇ।
ਇਹ ਸਾਡੀ ਬੇਨਤੀ ਹੈ।
नाम है जी।
ਕੀ ਗੱਲ ਹੋਈ ਆ?
जी मैं इधर आया, मैं इधर से पूछा मैं दुकान लगा लूँगा, इन्होंने बोला लगा लो। मैं लगाई दुकान, उधर से सरदार आया, मेरे को इधर उधर बुला के बोला उन्होंने क्या कहो, मैं जी छतरी लगाई हुई है। बस अब तो सारे एकदम बे तलवार काट के चक्कू ले उधर फिर गए, छतरी में मारे, मेरे को भी मार रहे थे उधर। मैं बच के भाग गया, फिर मैं उधर से आया कोई, उसने बचाया मुझे। मेरे को भी दो बार हमला कराया इन्होंने, छतरी में भी उधर से मार, उधर से भी तलवार मार के आए, इधर से भी गए हैं।
उन्हें कोई दा- कोई नशा किया हुआ है?
हाँ जी, नशा किया उन्होंने, एकदम ही मेरे को भी मारा उन्होंने, फिर छतरी को मारते गए, उधर से भी आए छतरी को मारते हुए।
कौन है ये? निहंग सिंह है क्या होना?
है जी।
कौन है ये? निहंग सिंह है ये?
हाँ जी।
निहंग सिंह है।
हाँ जी।
ਨਿਹੰਗ ਨਿਹੰਗਾਂ ਦਾ ਬਾਣਾ ਪਾਇਆ ਹੋਇਆ ਇਹਨੇ।
ਉਹ ਸ਼ੂਟਿੰਗ ਦੇ ਵਿੱਚ ਕਹਿੰਦੇ ਵੀ ਅ, ਪਾਲਕੀ ਸਾਹਿਬ ਰੱਖ ਕੇ ਉੱਥੇ ਸਿਰਹਾਣਾ ਸਾਹਿਬ ਰੱਖ ਕੇ ਉੱਪਰ ਰੁਮਾਲਾ ਪਾ ਕੇ ਕੋਈ ਆਨੰਦ ਕਾਰਜ ਦਾ ਸੀਨ ਕਰ ਰਹੇ ਸੀ। ਇਹੀ ਸੱਜਣ ਮੂਹਰੇ ਸੀ ਜਿਹੜੇ ਰੋਕਣ ਗਏ ਹੋਏ ਸੀਗੇ, ਤੇ ਅੱਜ ਇਹੀ ਸੱਜਣ ਦੋ ਦਿਨ ਬਾਅਦ ਕੀ ਕਰ ਰਿਹਾ। ਸੋ ਮੇਰਾ ਮਤਲਬ ਇਹ ਹੈ ਕਿ ਸਾਡੀ ਕੌਮ ਹੈ ਜਿਹੜੀ, ਉਹ ਕਈ ਵਾਰ ਸੋਚੇ ਸਮਝੇ ਵੀ ਕਮੈਂਟ ਕਰਦੀ ਕਿ ਐਂ ਹੋ ਗਿਆ। ਇਹ ਬੰਦੇ ਪ੍ਰਵਾਸੀ ਭਰਾ ਨੇ, ਸਾਡੇ ਭੈਣ ਭਰਾ ਵੀ ਬਾਹਰਲੀਆਂ ਸਟੇਟਾਂ, ਬਾਹਰਲੇ ਮੁਲਕਾਂ 'ਚ ਕੰਮ ਕਰਦੇ ਨੇ, ਇਹ ਆਪਣਾ ਰੁਜ਼ਗਾਰ ਚਲਾ ਰਹੇ ਹੈ। ਇਹਦਾ ਨੁਕਸਾਨ ਕਰਕੇ ਕੀ ਮਿਲਿਆ? ਜਾਂ ਤਾਂ ਕੋਈ ਇਹਦਾ ਨਿੱਜੀ ਫਾਇਦਾ ਹੋਵੇ, ਕੋਈ ਫਾਇਦਾ ਨਹੀਂ ਸੀ। ਦੂਜੀ ਗੱਲ ਤੁਹਾਡੇ ਸਾਹਮਣੇ, ਚਲੋ ਮਾਫੀ ਮੰਗ ਲਈ ਬੰਦੇ ਨੇ, ਪਰ ਇਹੋ ਜਿਹਾ ਬਾਣਾ ਪਾ ਕੇ ਇਹੋ ਜਿਹੇ ਕੰਮ ਕਰਨੇ, ਖਾਲਸਾ ਤਾਂ ਹਮੇਸ਼ਾ ਦੂਜਿਆਂ ਦੀ ਮਦਦ ਲਈ ਜਾਣਿਆ ਜਾਂਦਾ ਹੈ। ਅਸੀਂ ਦੁਨੀਆ 'ਚ ਬਦਨਾਮ ਹੁੰਨੇ ਇਹਨਾਂ ਕਰਕੇ। ਸੋ ਕੁਛ ਲੋਕ, ਚੰਦ ਲੋਕ ਹੁੰਦੇ ਨੇ, ਸਾਰੇ ਲੋਕ ਗਲਤ ਨਹੀਂ ਹੁੰਦੇ। ਸਾਡੇ ਕੋਲ ਦੂਜੇ ਵੀ ਸਿੰਘ ਸਾਹਿਬਾਨ ਖੜੇ ਨੇ। ਸੋ ਇਹ ਮਾੜੀ ਗੱਲ ਹੈ, ਜਿਹੜੇ ਇਹੋ ਜਿਹੇ ਤੁਹਾਨੂੰ ਅਨਸਰ ਮਿਲਦੇ ਇਹਨਾਂ ਨੂੰ ਰੋਕਿਆ ਜਾਣਾ ਚਾਹੀਦਾ, ਉਹਨਾਂ ਬਾਰੇ ਗੱਲ ਕਰਨੀ ਚਾਹੀਦੀ ਹੈ ਕਿ ਇਹੋ ਜਿਹਾ ਬੰਦਾ ਕੋਈ ਦੁਕਾਨਦਾਰੀ ਚਲਾਉਂਦਾ ਹੈ, ਜਿਹੜਾ ਬਾਣਾ ਪਾ ਕੇ ਬਾਣੇ ਨੂੰ ਆਪਣੀ ਦੁਕਾਨਦਾਰੀ ਚਲਾਉਂਦਾ ਹੈ, ਇਹੋ ਜਿਹੇ ਬੰਦੇ ਬੰਦ ਹੋਣੇ ਚਾਹੀਦੇ ਜੀ। ਸੋ ਕੋਈ ਨਹੀਂ ਪੁੱਤ, ਥੋੜਾ ਨੁਕਸਾਨ ਹੋਇਆ, ਗੱਲ ਤੁਹਾਡੇ ਨਾਲ ਹੈ, ਕੋਈ ਗੱਲ
ਕੋਈ ਤੁਸੀਂ ਜ਼ਰੂਰ ਆਪਣੀ ਮਿਹਨਤ ਕਰੋ, ਠੀਕ ਹੈ।